ਲਾਗਤ ਮੁੱਲ ਹੈ ਜਿਹੜਾ ਉਹ ਲਗਾਤਾਰ ਵੱਧ ਰਿਹਾ ਹੈ। ਜਦੋਂ ਕਿਸੇ ਵੀ ਫਸਲ ਦਾ ਲਾਗਤ ਮੁੱਲ ਵਧਣ ਲੱਗ ਜਾਂਦਾ ਹੈ, ਭੂਮੀ ਹੈ ਜਿਹੜੀ ਉਹ ਸ਼ਕਤੀਹੀਨ ਹੋ ਜਾਂਦੀ ਹੈ, ਤਾਂ ਕਿਸਾਨ ਨੂੰ ਆਰਥਿਕ ਤੌਰ ਤੇ ਵੱਡਾ ਨੁਕਸਾਨ ਹੁੰਦਾ ਹੈ। ਜਿੱਥੇ ਉਸ ਦੀ ਫਸਲ ਘੱਟ ਲਾਗਤ ਨਾਲ ਤਿਆਰ ਹੋਣੀ ਹੁੰਦੀ ਹੈ, ਉੱਥੇ ਉਸ ਦੀ ਲਾਗਤ ਦੋ ਗੁਣਾ ਜਾਂ ਤਿੰਨ ਗੁਣਾ ਹੋ ਜਾਂਦੀ ਹੈ। ਸ਼ਾਇਦ ਇਹੀ ਕਾਰਨ ਹੈ ਕਿ ਕਿਸਾਨ ਲਗਾਤਾਰ ਇਹ ਮੰਗ ਕਰ ਰਹੇ ਹੈ ਕਿ ਸਾਡੀ ਫਸਲ ਦਾ ਕਈ ਵਾਰ ਸਾਨੂੰ ਘੱਟੋ ਘੱਟ ਲਾਗਤ ਮੁੱਲ, ਜਿਹਦੇ ਤੇ ਹੁਣ ਬਹੁਤ ਸਾਰੇ ਥਾਵਾਂ ਤੇ ਹੜਤਾਲਾਂ ਵੀ ਹੋ ਰਹੀਆਂ, ਜਿਹਨੂੰ ਅਸੀਂ ਮਿਨੀਮਮ ਸਪੋਰਟ ਪ੍ਰਾਈਸ ਕਹਿੰਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਲਤਾਨ ਮੁਹੰਮਦ Punjab Heritage ਚੈਨਲ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ ਤੇ ਸਾਡੇ ਨਾਲ ਅੱਜ ਗੱਲ ਸਟੂਡੀਓ ਵਿੱਚ ਗੱਲਬਾਤ ਕਰਨ ਲਈ ਹਾਜ਼ਰ ਨੇ ਡਾਕਟਰ ਸਤਨਾਮ ਸਿੰਘ ਸੰਧੂ ਜੀ। ਤੇ ਸਾਡਾ ਅੱਜ ਦਾ ਮੁੱਦਾ ਹੈਗਾ ਪੰਜਾਬ ਦੀ ਕਿਸਾਨੀ ਸੰਕਟ ਵਿੱਚ ਕਿਉਂ ਹੈ ਤੇ ਇਸ ਦੇ ਕੀ ਕੀ ਕਾਰਨ ਹੋ ਸਕਦੇ ਨੇ। ਤਾਂ ਸਰ, ਤੁਹਾਡਾ ਪਹਿਲਾਂ ਸਭ ਤੋਂ ਪਹਿਲਾਂ ਸਟੂਡੀਓ ਵਿੱਚ ਸਵਾਗਤ ਹੈ ਜੀ।
ਹਾਂ, ਧੰਨਵਾਦ।
ਤੇ ਸਾਡਾ ਅੱਜ ਦਾ ਜਿਵੇਂ ਵਿਸ਼ਾ ਵੀ ਪੰਜਾਬ ਦੀ ਜਿਹੜੀ ਕਿਸਾਨੀ ਹੈ ਉਹ ਲਗਾਤਾਰ ਸੰਕਟ ਵਿੱਚ ਕਿਉਂ ਆ ਰਹੀ ਹੈ, ਕਿਉਂਕਿ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਆਪਣੇ ਭਵਿੱਖ ਲਈ ਚਿੰਤਾ ਚਿੰਤਾ ਤੇ ਆਸ਼ਾਵਾਂ ਦੋਨੇ ਉਹਦੇ ਨਾਲ ਨੇ। ਇਸ ਦੇ ਬਹੁਤ ਸਾਰੇ ਕਾਰਨ ਹੋ ਸਕਦੇ ਨੇ, ਜਿਵੇਂ ਕਿ ਆ ਅਸੀਂ ਕਹਿ ਸਕਦੇ ਹਾਂ ਵੀ ਪਹਿਲਾ ਸਾਡਾ ਵੀ ਅੱਜ ਦਾ ਜਿਹੜਾ ਪਹਿਲਾ ਕਾਰਨ ਹੈਗਾ ਵੀ ਜਿਹੜਾ ਪਾਣੀ ਆ ਉਹ ਲਗਾਤਾਰ ਥੱਲੇ ਹੀ ਜਾ ਰਿਹਾ, ਕਿਉਂਕਿ ਫਿਊਚਰ ਵਿੱਚ ਜਿਹੜੀ ਕਿਸਾਨੀ ਹੈ ਉਹ ਟਿਊਬਵੈੱਲਾਂ ਤੇ ਲੰਬੇ ਸਮੇਂ ਤੱਕ ਨਹੀਂ ਰਹਿ ਸਕਦੀ। ਤੇ ਇਹਦੇ ਬਾਰੇ ਤੁਸੀਂ ਕੁਝ ਚਾਨਣਾ ਪਾਓ ਸਾਡੇ ਦਰਸ਼ਕਾਂ ਨੂੰ।
ਸੁਲਤਾਨ ਜੀ, ਸਭ ਤੋਂ ਮਹੱਤਵਪੂਰਨ ਗੱਲ ਹੈ ਜਿੱਥੋਂ ਤੁਸੀਂ ਵਿਸ਼ਾ ਛੇੜਿਆ। ਅਸੀਂ ਸਾਰੇ ਜਾਣਦੇ ਹਾਂ ਕਿ ਇੱਕ ਸਮਾਂ ਉਹ ਸੀ ਜਦੋਂ ਪੰਜਾਬ ਦੇ ਵਿੱਚ ਮਤਾ ਆਨੰਦਪੁਰ ਦਾ ਗੱਲ ਹੁੰਦੀ ਸੀ। ਉਸ ਸਮੇਂ ਵੀ ਪਾਣੀਆਂ ਨੂੰ ਲੈ ਕੇ, ਪਾਣੀਆਂ ਦੀ ਵੰਡ ਨੂੰ ਲੈ ਕੇ ਲਗਾਤਾਰ ਚਰਚਾਵਾਂ ਹੁੰਦੀਆਂ ਰਹੀਆਂ। ਪੰਜਾਬ ਜਿੱਥੇ ਬਾਕੀ ਕਿਸਮ ਦੇ ਸੰਕਟ ਭੋਗ ਰਿਹਾ, ਉੱਥੇ ਹੀ ਨਾਲ ਇਹ ਵੀ ਮੰਨਿਆ ਜਾਂਦਾ ਸੀ ਕਿ ਪੰਜਾਬ ਕੋਲ ਖੇਤੀਯੋਗ ਪਾਣੀ ਹੈ ਜਿਹੜਾ ਉਹ ਉਪਲਬਧ ਨਹੀਂ ਹੈ ਜਾਂ ਪ੍ਰਾਪਤ ਨਹੀਂ ਹੈ। ਪਰੰਤੂ ਇਸ ਦੇ ਬਾਵਜੂਦ ਵੀ ਉਸ ਸਮੇਂ ਪਾਣੀਆਂ ਦੀ ਵੰਡ ਵੇਲੇ ਜਦੋਂ ਇੰਟਰ ਸਟੇਟ ਜਾਂ ਅੰਤਰ ਰਾਜੀ ਪਾਣੀਆਂ ਦੇ ਸਮਝੌਤੇ ਹੋਏ, ਤਾਂ ਪੰਜਾਬ ਦੇ ਪਾਣੀਆਂ ਦਾ ਕੁਝ ਹਿੱਸਾ ਜਿਹੜਾ ਉਹ ਰਾਜਸਥਾਨ ਨੂੰ ਦਿੱਤਾ ਗਿਆ ਤੇ ਦੂਸਰਾ ਹਿੱਸਾ ਹਰਿਆਣੇ ਨੂੰ ਦਿੱਤਾ ਗਿਆ। ਉਹ ਲਗਾਤਾਰ ਪਾਣੀਆਂ ਦੇ ਉੱਪਰ ਪੰਜਾਬ ਦੀ ਕਿਸਾਨੀ ਹੈ ਜਿਹੜੀ ਉਹ ਸੰਘਰਸ਼ ਕਰਦੀ ਰਹੀ। ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਸਤਲੁਜ ਯਮੁਨਾ ਲਿੰਕ ਨਹਿਰ ਹੈ ਜਿਹੜੀ ਉਹ ਪੰਜਾਬ ਤੇ ਹਰਿਆਣੇ ਦੇ ਵਿਚਕਾਰ ਲੰਬੇ ਸਮੇਂ ਤੋਂ ਅੱਜ ਤੱਕ ਸੰਘਰਸ਼ ਦਾ, ਵਿਵਾਦ ਦਾ ਕਾਰਨ ਬਣੀ ਹੋਈ ਹੈ। ਇਹਦਾ ਅੱਗੇ ਪੰਜਾਬ ਦੀ ਕਿਸਾਨੀ ਦੇ ਸੰਕਟ ਨਾਲ ਸੰਬੰਧ ਇਸ ਕਿਸਮ ਦਾ ਬਣਦਾ ਹੈ ਕਿ ਜਦੋਂ ਪੰਜਾਬ ਦੀ ਖੇਤੀਯੋਗ ਭੂਮੀ ਕੋਲ ਯੋਗ ਪਾਣੀ ਨਾ ਰਿਹਾ, ਤਾਂ ਉਸ ਸਮੇਂ ਪੰਜਾਬ ਦੇ ਲੋਕਾਂ ਨੇ ਟਿਊਬਵੈੱਲ ਰਾਹੀਂ ਪਾਣੀ ਹੈ ਜਿਹੜਾ ਆਪਣੀ ਖੇਤੀ ਨੂੰ ਦੇਣਾ ਸ਼ੁਰੂ ਕੀਤਾ ਤੇ ਲਗਾਤਾਰ ਟਿਊਬਵੈੱਲ ਰਾਹੀਂ ਪਾਣੀ ਦੀ ਜ਼ਿਆਦਾ ਵਰਤੋਂ ਹੋਣ ਕਰਕੇ ਧਰਤੀ ਹੇਠਲਾ ਪਾਣੀ ਜਿਹੜਾ ਕਿਸੇ ਸਮੇਂ ਨਲਕਿਆਂ ਨਾਲ ਬੜੇ ਚੰਗੇ ਤਰੀਕੇ ਨਾਲ ਲੋਕ ਆਪਣੇ ਪੀਣ ਲਈ ਵਰਤ ਸਕਦੇ ਸੀ, ਉਹ ਲਗਾਤਾਰ ਥੱਲੇ ਜਾਂਦਾ ਰਿਹਾ। ਤੇ ਇਸ ਸੰਕਟ ਨੂੰ ਸਭ ਤੋਂ ਉਦੋਂ ਜ਼ਿਆਦਾ ਵਾਧਾ ਮਿਲਿਆ ਜਦੋਂ ਕਿਸਾਨਾਂ ਨੂੰ ਜਿਹੜੀ ਮੋਟਰਾਂ ਦੀ ਬਿਜਲੀ ਮੁਫਤ ਕੀਤੀ ਗਈ, ਉਹਦੇ ਨਾਲ ਇੱਕ ਪਾਸੇ ਤਾਂ ਪਾਣੀ ਦੀ ਵਰਤੋਂ ਜ਼ਿਆਦਾ ਹੋਈ ਤੇ ਦੂਸਰੇ ਪਾਸੇ ਨਾਲ ਦੀ ਨਾਲ ਜਿਹੜਾ ਝੋਨਾ ਪੰਜਾਬ ਦੀ ਫਸਲ ਨਹੀਂ ਸੀ, ਜਿਹਨੂੰ ਬਹੁਤ ਜ਼ਿਆਦਾ ਪਾਣੀ ਦੀ ਲੋੜ ਹੈ, ਉਸ ਨੂੰ ਵੀ ਲਿਆ ਗਿਆ। ਅੱਜ ਹਾਲਾਤ ਇਹ ਬਣੇ ਹੋਏ ਆ ਕਿ ਪੰਜਾਬ ਦਾ ਬਹੁਤ ਵੱਡਾ ਹਿੱਸਾ ਰੈੱਡ ਜ਼ੋਨ ਦੇ ਵਿੱਚ ਆਇਆ ਹੈ। ਪਿਛਲੇ ਦਿਨਾਂ 'ਚ ਲਗਾਤਾਰ ਸੰਘਰਸ਼ ਚੱਲਿਆ ਕਿ ਪੰਜਾਬ ਦੇ ਪੀਣ ਯੋਗ ਪਾਣੀ ਪ੍ਰਦੂਸ਼ਿਤ ਹੋ ਗਏ, ਬੁੱਢੇ ਨਾਲੇ ਦੀ ਸਮੱਸਿਆ ਦੇ ਨਾਲ ਜੁੜੀ ਹੋਈ ਹੈ, ਜਿਹੜਾ ਬਠਿੰਡਾ, ਸੰਗਰੂਰ ਤੇ ਉੱਪਰਲੇ ਕੁਝ ਫਰੀਦਕੋਟ, ਮੁਕਤਸਰ ਦੇ ਇਲਾਕੇ ਆ, ਉਹਨਾਂ ਦੇ ਵਿੱਚ ਪਾਣੀ ਸਤਲੁਜ ਦਾ ਇੰਨਾ ਗੰਧਲਾ ਜਾਣ ਲੱਗਿਆ ਕਿ ਕਿਸਾਨਾਂ ਨੂੰ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਹੋਣ ਲੱਗੀਆਂ। ਇਸ ਕਰਕੇ ਬਿਲਕੁਲ ਗੱਲ ਇਹ ਠੀਕ ਹੈ ਕਿ ਪਾਣੀ ਹੈ ਜਿਹੜਾ ਪੰਜਾਬ ਦੀ ਕਿਸਾਨੀ ਦੇ ਪ੍ਰਮੁੱਖ ਸੰਕਟਾਂ ਵਿੱਚੋਂ ਇੱਕ ਸਭ ਤੋਂ ਵੱਡਾ ਸੰਕਟ ਬਣ ਕੇ ਸਾਹਮਣੇ ਆਇਆ ਹੈ।
ਜਿਵੇਂ ਕਿ ਤੁਸੀਂ ਦੱਸਿਆ ਵੀ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਸਾਡੇ ਦਰਸ਼ਕਾਂ ਨੂੰ, ਕਿਉਂਕਿ ਪਾਣੀਆਂ ਦੇ ਟਾਈਮ ਤੋਂ ਬੜੇ ਲੰਬੇ ਟਾਈਮ ਤੋਂ ਇਹ ਸੰਘਰਸ਼ ਚੱਲਦਾ ਰਿਹਾ ਪੰਜਾਬ ਦੀ ਕਿਸਾਨੀ ਨਾਲ। ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਉੱਨੀ ਸੌ ਸਤਾਸੀ ਦੇ ਵਿੱਚੋਂ ਰਾਜੀਵ ਗਾਂਧੀ ਨਾਲ ਕੀ ਹੈ ਇੱਕ ਪਾਣੀ ਨਾਲ ਸਮਝੌਤਾ ਕੀਤਾ ਹੈ ਸੀ ਤਾਂ ਕਿ ਪੰਜਾਬ ਦੀ ਕਿਸਾਨੀ ਨੂੰ ਬਚਾਇਆ ਜਾ ਸਕੇ। ਕਿ ਡਾਕਟਰ ਸਾਹਿਬ, ਅੱਜ ਇਹ ਵੀ ਹੈਗਾ ਵੀ ਜੇ ਮੌਸਮ ਦੀ ਜਾਣਕਾਰੀ ਹੈ, ਮੌਸਮ ਵਿੱਚ ਲਗਾਤਾਰ ਤਬਦੀਲੀ ਆ ਰਹੀ ਹੈ, ਇਸ ਦੇ ਨਾਲ ਨਾ ਫਸਲਾਂ ਦੀ ਜਿਹੜੀ ਉਤਪਾਦਨਤਾ ਉਸ ਦੇ ਵਿੱਚ ਵੀ ਕਮੀ ਆ ਰਹੀ ਹੈ, ਤਾਂ ਇਸ ਦਾ ਵੀ ਸਾਡੀ ਕਿਸਾਨੀ ਤੇ ਕੋਈ ਮੌਸਮ ਦਾ ਕੋਈ ਪ੍ਰਭਾਵ ਪੈ ਰਿਹਾ ਹੈ?
ਬਿਲਕੁਲ ਇਹਦਾ ਪ੍ਰਭਾਵ ਪੈਂਦਾ ਹੈ। ਜਿਸ ਤਰੀਕੇ ਨਾਲ ਅਸੀਂ ਅੰਤਰਰਾਸ਼ਟਰੀ ਪੱਧਰ ਤੇ ਲਗਾਤਾਰ ਸੁਣਦੇ ਆ ਰਹੇ ਹਾਂ ਕਿ ਪ੍ਰਦੂਸ਼ਣ ਦੇ ਵਧਣ ਨਾਲ ਗਲੋਬਲ ਵਾਰਮਿੰਗ ਵਰਗਾ ਮੁੱਦਾ ਜਿਹੜਾ ਉਸ ਨੇ ਵਿਸ਼ਵ ਪੱਧਰ ਨੂੰ ਪ੍ਰਭਾਵਿਤ ਕੀਤਾ। ਅੱਜ ਬਹੁਤ ਸਾਰੀਆਂ ਥਾਵਾਂ ਤੇ ਮੌਸਮ ਹੈ ਜਿਹੜਾ ਜਾਂ ਤਾਂ ਲਗਾਤਾਰ ਗਰਮੀ ਬਣੀ ਰਹਿੰਦੀ ਹੈ ਜਾਂ ਲਗਾਤਾਰ ਸਰਦੀ ਅੱਗੇ ਤੱਕ ਚਲੀ ਜਾਂਦੀ ਹੈ। ਇਸ ਦੇ ਨਾਲ ਕੀ ਹੋਇਆ ਕਿ ਜਿਹੜੇ ਮੌਸਮ ਵਿਗਿਆਨੀ ਹੈ ਉਹਨਾਂ ਨੇ ਪੰਜਾਬ ਦੇ ਵਿੱਚ ਇਹ ਚਿੰਤਾਵਾਂ ਪ੍ਰਗਟਾਈਆਂ ਕਿ ਪੰਜਾਬ ਦੀਆਂ ਬਹੁਤ ਸਾਰੀਆਂ ਕੁਦਰਤੀ ਬੀਜਾਂ ਵਾਲੀਆਂ ਫਸਲਾਂ ਜਾਂ ਜੜੀ ਬੂਟੀਆਂ ਉਹ ਕੁਦਰਤੀ ਤੌਰ ਤੇ ਨਸ਼ਟ ਹੋ ਗਈਆਂ, ਕਿਉਂਕਿ ਉਹ ਜਲਵਾਯੂ ਦੀ ਮਾਰ ਨਹੀਂ ਝੱਲ ਸਕੀਆਂ। ਇਸੇ ਤਰੀਕੇ ਨਾਲ ਮੈਂ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ ਖੇਤੀ ਨਾਲ ਸੰਬੰਧਿਤ ਕਿ ਪੰਜਾਬ ਦੇ ਵਿੱਚ ਅੰਗੂਰਾਂ ਦੀ ਖੇਤੀ ਵੱਡੇ ਪੱਧਰ ਤੇ ਕੀਤੀ ਜਾਂਦੀ ਸੀ। ਬਠਿੰਡਾ ਦੇ ਦਮਦਮਾ ਸਾਹਿਬ ਜ਼ੋਨ ਦੇ ਵਿੱਚ ਤਕਰੀਬਨ ਆਪਾਂ ਜੇ ਕਹੀਏ ਤਾਂ ਸੈਂਕੜੇ ਏਕੜ ਭੂਮੀ ਅੰਗੂਰਾਂ ਦੇ ਥੱਲੇ ਸੀ। ਪਰ ਹੁੰਦਾ ਇਹ ਸੀ ਕਿ ਜਿਸ ਸਮੇਂ ਅੰਗੂਰਾਂ ਦੀ ਫਸਲ ਪੱਕਣ ਤੇ ਆਉਂਦੀ ਹੈ, ਉਸੇ ਸਮੇਂ ਹੀ ਬਰਸਾਤਾਂ ਦਾ ਮੌਸਮ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਜਿਹੜੀ ਅੰਗੂਰਾਂ ਦੇ ਵਿੱਚ ਮਿਠਾਸ ਆਉਣੀ ਹੁੰਦੀ ਹੈ, ਉਹਦੀ ਕੁਆਲਿਟੀ ਇੰਪਰੂਵ ਹੋਣੀ ਹੁੰਦੀ ਹੈ, ਜੇ ਉਹ ਸਮੇਂ ਤੋਂ ਪਹਿਲਾਂ ਮੰਡੀ ਦੇ ਵਿੱਚ ਨਾ ਭੇਜੀ ਜਾਵੇ ਤਾਂ ਉਹ ਮੌਸਮ ਦੀ ਮਾਰ ਦੇ ਹੇਠਾਂ ਆ ਜਾਂਦੀ ਹੈ, ਜਿਸ ਕਰਕੇ ਸੰਕਟ ਹੋਰ ਵੱਧ ਜਾਂਦਾ ਹੈ। ਇਸ ਵਾਰੀ ਵੀ ਅਸੀਂ ਦੇਖਿਆ ਹੈ ਵੀਹ ਸੌ ਚੌਵੀ ਦੇ ਵਿੱਚ ਜਦੋਂ ਝੋਨਾ ਪੱਕਣ ਤੇ ਆਇਆ ਹੋਇਆ ਸੀ ਤਾਂ ਉਸ ਸਮੇਂ ਬਰਸਾਤਾਂ ਸ਼ੁਰੂ ਹੋਈਆਂ, ਬਹੁਤ ਸਾਰੀ ਫਸਲ ਹੈ ਜਿਹੜੀ ਉਹ ਬਰਸਾਤ ਦੀ ਮਾਰ ਹੇਠਾਂ ਆਉਣ ਕਰਕੇ ਡਿੱਗ ਪਈ, ਜਿਹਦਾ ਝਾੜ ਘਟਿਆ ਤੇ ਉਸ ਤੋਂ ਬਾਅਦ ਮੰਡੀਆਂ ਦੇ ਵਿੱਚ ਪਈ ਫਸਲ ਨੂੰ ਵੀ ਬਰਸਾਤ ਕਾਰਨ ਬਹੁਤ ਸਾਰੀ ਮੌਸਮ ਦੀ ਮਾਰ ਹੈ ਜਿਹੜੀ ਝੱਲਣੀ ਪਈ। ਇਹ ਕੁਦਰਤੀ ਗੱਲ ਹੈ ਕਿ ਕਿਸਾਨੀ ਸੰਕਟ ਦੇ ਵਿੱਚ ਮੌਸਮ ਹੈ ਜਿਹੜਾ ਜਿਸ ਤੇ ਕਿਸੇ ਦਾ ਵੀ ਕਾਬੂ ਨਹੀਂ ਹੈ, ਉਹ ਵੀ ਇੱਕ ਆਪਣਾ ਰੋਲ ਪਲੇ ਕਰ ਰਿਹਾ।
ਜਿਵੇਂ ਅੱਜ ਕੱਲ੍ਹ ਜ਼ਿਆਦਾਤਰ ਪੰਜਾਬ ਦੇ ਕਿਸਾਨ ਨਾ ਮੋਨੋਕਲਚਰ ਹੀ ਫਸਲਾਂ ਹੀ ਉਗਾ ਰਹੇ ਆ, ਜਿਵੇਂ ਚਾਵਲ ਹੋ ਗਿਆ ਤੇ ਕਣਕ ਹੋ ਗਈ, ਜਿਹਦੇ ਨਾਲ ਨਾ ਸਾਡੀ ਜਿਹੜੀ ਉਪਜਾਊ ਸ਼ਕਤੀ ਹੈ ਧਰਤੀ ਦੀ, ਉਹਦੇ ਵਿੱਚ ਕਿਤੇ ਬਹੁਤ ਸ਼ਕਤੀ ਘਟ ਗਈ ਹੈ। ਜੇ ਅਸੀਂ ਲਗਾਤਾਰ ਇਹ ਫਸਲਾਂ ਨੂੰ ਕੋਈ ਬਦਲਵੀਆਂ ਫਸਲਾਂ ਬੀਜੀਆਂ ਜਾਣ, ਪੁਰਾਣੇ ਟਾਈਮ 'ਚ ਕੀ ਹੁੰਦਾ ਸੀ, ਜਿਹੜੀ ਫਸਲ ਹੋ ਜਾਂਦੀ ਸੀ ਤਾਂ ਉਸ ਨੂੰ ਜਿਹੜੀ ਉਹਦੀ ਉਪਜਾਊ ਸ਼ਕਤੀ ਵਧਾਉਣ ਲਈ ਨਾ ਜ਼ਮੀਨ ਨੂੰ ਖੁੱਲ੍ਹੇ ਰੱਖਿਆ ਜਾਂਦਾ ਸੀ ਤਾਂ ਕਿ ਉਸਦੀ ਜਿਹੜੀ ਉਪਜਾਊ ਸ਼ਕਤੀ ਉਹ ਜ਼ਿਆਦਾ ਹੋ ਜਾਵੇ। ਕੀ ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਕੋਈ ਸੁਝਾਅ ਦਓਗੇ?
ਦੇਖੋ, ਇਸ ਨੂੰ ਜਿਹੜੀ ਜ਼ਮੀਨ ਇੱਕ ਫਸਲ ਤੋਂ ਬਾਅਦ ਖਾਲੀ ਛੱਡੀ ਜਾਂਦੀ ਸੀ, ਉਸ ਨੂੰ ਸਾਣਵੀਂ ਜ਼ਮੀਨ ਕਿਹਾ ਜਾਂਦਾ ਸੀ। ਅੱਜ ਤੋਂ ਚਾਰ ਪੰਜ ਦਹਾਕੇ ਪਹਿਲਾਂ ਉਸ ਸਮੇਂ ਕੀ ਕੀਤਾ ਜਾਂਦਾ ਸੀ ਕਿ ਕੋਸ਼ਿਸ਼ ਇਹ ਹੁੰਦੀ ਸੀ ਕਿ ਇੱਕ ਸਾਲ ਦੇ ਵਿੱਚ ਇੱਕੋ ਹੀ ਫਸਲ ਲਈ ਜਾਵੇ, ਤੇ ਹੁਣ ਹਾਲਾਤ ਇਹ ਬਣੇ ਹੋਏ ਹੈ, ਨਾ ਸਿਰਫ ਦੋ ਫਸਲਾਂ ਬਲਕਿ ਤਿੰਨ ਫਸਲਾਂ ਤੱਕ ਲੈਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹਦੇ ਨਾਲ ਕੀ ਹੁੰਦਾ ਕਿ ਲਗਾਤਾਰ ਭੂਮੀ ਹੈ ਜਿਹੜੀ ਉਸ ਤੇ ਪ੍ਰੈਸ਼ਰ ਵੱਧ ਰਿਹਾ ਹੈ। ਦੂਸਰੀ ਗੱਲ ਤੁਸੀਂ ਕੀਤੀ ਫਸਲੀ ਵਿਭਿੰਨਤਾ ਦੀ। ਜਦੋਂ ਅਸੀਂ ਇੱਕੋ ਹੀ ਫਸਲ ਵਾਰੀ-ਵਾਰੀ ਬੀਜੀ ਜਾਂਦੇ ਹਾਂ ਤਾਂ ਉਹ ਖਾਸ ਕਿਸਮ ਦੇ ਤੱਤ ਜਿਹੜੇ ਉਸ ਫਸਲ ਨੂੰ ਲੋੜੀਂਦੇ ਹੁੰਦੇ ਆ, ਉਹਨਾਂ ਦੀ ਜ਼ਮੀਨ ਦੇ ਵਿੱਚੋਂ ਮਾਤਰਾ ਮਿਕਦਾਰ ਘਟਦੀ ਜਾਂਦੀ ਹੈ ਤੇ ਹੌਲੀ-ਹੌਲੀ ਇੱਕ ਲੈਵਲ ਤੋਂ ਬਾਅਦ ਜਿਹੜੀ ਉਪਜਾਊ ਸ਼ਕਤੀ ਹੈ, ਜਦੋਂ ਆਪਟੀਮਮ ਲੈਵਲ ਤੇ ਆਪਣੇ ਪੂਰਨ ਝਾੜ ਦੀ ਪੱਧਰ ਤੇ ਪਹੁੰਚ ਜਾਂਦੀ ਹੈ, ਉਸ ਤੋਂ ਬਾਅਦ ਉਹ ਲਗਾਤਾਰ ਘਟਣ ਲੱਗ ਜਾਂਦੀ ਹੈ। ਅੱਜ ਪੰਜਾਬ ਸ਼ਾਇਦ ਇਸ ਕਿਸਮ ਦੇ ਸੰਕਟ ਦੇ ਵਿੱਚ ਹੀ ਪਿਆ ਹੋਇਆ ਹੈ ਕਿ ਕਣਕ ਔਰ ਝੋਨੇ ਦੀ ਜਿੰਨੀ ਵੱਧ ਤੋਂ ਵੱਧ ਉਤਪਾਦਨ ਹੋ ਸਕਦਾ ਇੱਕ ਏਕੜ ਦੇ ਵਿੱਚੋਂ, ਉਸ ਤੇ ਪਹੁੰਚਿਆ ਹੋਇਆ ਹੈ। ਹੁਣ ਹੋਰ ਉਤਪਾਦਨ ਵਧਾਉਣ ਲਈ ਧਰਤੀ ਦੇ ਵਿੱਚ ਜਾਨ ਨਹੀਂ ਬਚੀ, ਬਲਕਿ ਉਸ ਨੂੰ ਬਾਹਰ ਤੋਂ ਯੂਰੀਆ, ਡੀਏਪੀ ਇਸ ਕਿਸਮ ਦੀਆਂ ਖਾਦਾਂ ਜਿਹੜੀਆਂ ਉਹਨਾਂ ਦਾ ਸਹਾਰਾ ਲੈਣਾ ਪੈਂਦਾ ਹੈ। ਤਾਂ ਉਹਦੇ ਨਾਲ ਕੀ ਹੋ ਰਿਹਾ ਹੈ, ਇਹ ਸੰਕਟ ਇਸ ਕਰਕੇ ਵੀ ਗਹਿਰਾ ਜਾਂਦਾ ਹੈ। ਜਿਸ ਤਰੀਕੇ ਨਾਲ ਅੱਜ ਹੈ ਜਿਹੜੀ ਅੱਜ ਆਲੂਆਂ ਦੀ ਫਸਲ ਆਈ ਹੋਈ ਹੈ, ਉਸ ਦਾ ਭਾਅ ਮੰਡੀ ਦੇ ਵਿੱਚ ਸਾਢੇ ਸੱਤ ਸੌ ਰੁਪਏ ਦੇ ਕਰੀਬ ਚੱਲ ਰਿਹਾ ਹੈ, ਜੋ ਲਗਾਤਾਰ ਘਟਦੇ ਘਟਦੇ ਇਸ ਪੱਧਰ ਤੇ ਆਇਆ ਹੈ। ਮੰਨਿਆ ਜਾਂਦਾ ਹੈ ਕਿ ਤਕਰੀਬਨ ਸਾਢੇ ਛੇ ਸੌ ਰੁਪਇਆ ਤਾਂ ਇੱਕ ਕਿਸਾਨ ਨੂੰ ਉਹਦੀ ਲਾਗਤ ਆ ਜਾਂਦੀ ਹੈ। ਇਸ ਕਰਕੇ ਜਦੋਂ ਲਾਗਤ ਮੁੱਲ ਇੰਨਾ ਵੱਧ ਜੇ ਅਤੇ ਉਹਦਾ ਅੱਗੇ ਕਿਸਾਨ ਨੂੰ ਆਰਥਿਕ ਤੌਰ ਤੇ ਕੋਈ ਲਾਭ ਨਾ ਹੋਵੇ, ਤਾਂ ਕੁਦਰਤੀ ਤੌਰ ਤੇ ਹੈ ਉਹ ਸੰਕਟ ਹੈ ਜਿਹੜਾ ਖੇਤੀ ਦੇ ਸਿਰ, ਕਿਸਾਨੀ ਦੇ ਸਿਰ ਵੱਡੇ ਪੱਧਰ ਤੇ ਆ ਕੇ ਪੈ ਜਾਂਦਾ ਹੈ। ਮੈਨੂੰ ਲੱਗਦਾ ਇਸ ਕਰਕੇ ਇਹ ਵੀ ਇੱਕ ਪ੍ਰਮੁੱਖ ਕਾਰਨ ਹੈ ਜਿਹੜੀ ਫਸਲੀ ਵਿਭਿੰਨਤਾ ਦਾ ਨਾ ਹੋਣਾ ਔਰ ਫਸਲਾਂ ਦਾ ਜਿਹੜਾ ਉਪਜਾਊ ਸ਼ਕਤੀ ਜ਼ਮੀਨ ਦੇ ਵਿੱਚੋਂ ਖਤਮ ਹੋਣੀ, ਇਹ ਕਿਤੇ ਨਾ ਕਿਤੇ ਕਿਸਾਨੀ ਦੇ ਸੰਕਟ ਨੂੰ ਗਹਿਰਾ ਕਰਦੇ ਹੈ।
ਜਿੱਥੇ ਕਿ ਅਸੀਂ ਆਪਣੀਆਂ ਰਲਵੀਆਂ ਮਿਲਵੀਆਂ ਫਸਲਾਂ ਉਗਾਉਂਦੇ ਹਾਂ, ਇਹਦੇ ਨਾਲ ਸਾਡੀ ਜਿਹੜੀ ਉਪਜਾਊ ਸ਼ਕਤੀ ਉਹ ਵੀ ਵੱਧਦੀ ਹੈ, ਡਾਕਟਰ ਸਾਹਿਬ ਨੇ ਦੱਸਿਆ। ਇਸ ਦੇ ਨਾਲ ਪਾਣੀ ਦੀ ਕਮੀ ਵੀ ਕਿਸੇ ਹੱਦ ਤੱਕ ਸਾਡੀ ਜਿਹੜੀ ਕੀ ਹੈ ਉਸ ਦੀ ਘਾਟ ਵੀ ਦੂਰ ਚਲੀ ਜਾਂਦੀ ਹੈ, ਕਿਉਂਕਿ ਜੇ ਰਲਵੀਆਂ ਮਿਲਵੀਆਂ ਫਸਲਾਂ ਅਸੀਂ ਉਗਾਵਾਂਗੇ ਨਾ, ਤਾਂ ਇੱਕ ਹੀ ਫਸਲ ਤੇ ਅਸੀਂ ਫੋਕਸ ਨਾ ਕਰਾਂਗੇ ਤਾਂ ਸਾਡੇ ਨਾਲ ਕੀ ਹੈ ਕਾਫੀ ਇਸ ਦਾ ਉਪਜਾਊ ਸ਼ਕਤੀ ਵਧੇ ਤੇ ਪਾਣੀ ਦੀ ਜਿਹੜੀ ਸਮੱਸਿਆ ਉਹ ਵੀ ਦੂਰ ਹੋ ਜਾਂਦੀ ਹੈ।
ਤੇ ਜਿਵੇਂ ਅੱਜ ਕੱਲ੍ਹ ਡਾਕਟਰ ਸਾਹਿਬ ਅਸੀਂ ਦੇਖਿਆ ਵੀ ਯੂ ਐਸ ਏ ਵਿੱਚ ਐਗਰੀਕਲਚਰ ਦੇ ਨਵੀਂ ਨਵੀਂ ਟੈਕਨੀਕਸ ਆ ਰਹੀ ਹੈ। ਯੂ ਐਸ ਏ ਨੰਬਰ ਇੱਕ ਤੇ ਹੈ ਅਮਰੀਕਾ, ਉਸ ਤੋਂ ਬਾਅਦ ਚਾਈਨਾ ਤੇ ਤੀਜਾ ਨੰਬਰ ਇੰਡੀਆ ਦਾ ਆ ਜਾਂਦਾ। ਇੰਡੀਆ ਦੇ ਵਿੱਚ ਜਿਹੜੀ ਨਵੀਂ ਟੈਕਨੀਕਸ ਨਾਲ, ਜਿਵੇਂ ਐਗਜ਼ਾਮਪਲ ਡਰੋਨ ਨਾਲ ਜਿਹੜੀ ਅੱਜ ਕੱਲ੍ਹ ਫਸਲਾਂ ਦਾ ਸੰਸਾਰ ਵਿੱਚ ਬਹੁਤ ਅਹਿਮੀਅਤ ਹੈ ਇਸ ਚੀਜ਼ ਦੀ, ਕਿ ਪੰਜਾਬ ਦੇ ਵਿੱਚ ਜੇ ਨਵੀਂ ਟੈਕਨੀਕ ਨਾਲ ਅਸੀਂ ਫਸਲਾਂ ਨੂੰ ਉਗਾਈਏ ਤੇ ਕੀ ਸਾਡੀ ਜਿਹੜੀ ਉਪਜਾਊ ਸ਼ਕਤੀ ਹੈ ਜਾਂ ਫਿਰ ਉਤਪਾਦਨ ਹੈ, ਇਸ ਦੇ ਵਿੱਚ ਕੋਈ ਵਾਧਾ ਹੋਏਗਾ?
ਬਿਲਕੁਲ ਤੁਸੀਂ ਠੀਕ ਸਵਾਲ ਪੁੱਛਿਆ। ਇੱਕ ਸਮਾਂ ਸੀ ਜਦੋਂ ਇਹ ਮੰਨਿਆ ਜਾਂਦਾ ਸੀ ਕਿ ਇਜ਼ਰਾਈਲ ਹੈ ਜਿਹੜਾ ਉਹ ਖੋਜ ਦੇ ਪੱਧਰ ਤੇ ਬਹੁਤ ਵਿਕਸਿਤ ਮੁਲਕ ਹੈ। ਉਹਨਾਂ ਕੋਲ ਭੂਮੀ ਥੋੜ੍ਹੀ ਸੀ ਤੇ ਜਿਹੜੀ ਭੂਮੀ ਵੀ ਸੀ ਉਹ ਵੀ ਮਤਲਬ ਫਸਲਾਂ ਨੂੰ ਪੈਦਾ ਕਰਨ ਦੇ ਯੋਗ ਨਹੀਂ ਸੀ। ਤਾਂ ਉਹਨਾਂ ਨੇ ਕੀ ਕੀਤਾ ਕਿ ਆਪਣੀ ਉਸ ਬੰਜਰ ਭੂਮੀ ਦੇ ਵਿੱਚ ਬਾਹਰੋਂ ਮਿੱਟੀ ਲਿਜਾ ਕੇ ਉਸ ਮਿੱਟੀ ਦੇ ਵਿੱਚ ਫਸਲਾਂ ਉਗਾ ਕੇ ਆਪਣੇ ਆਪ ਨੂੰ ਖੇਤੀ ਦੇ ਵਿੱਚ ਆਤਮ ਨਿਰਭਰ ਬਣਾਉਣ ਦੀ ਕੋਸ਼ਿਸ਼ ਕੀਤੀ। ਉਹ ਜਦੋਂ ਅਸੀਂ ਪੰਜਾਬ ਦੀ ਕਿਸਾਨੀ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਹੁਣ ਸਭ ਤੋਂ ਵੱਡਾ ਸੰਕਟ ਇਹ ਆ ਰਿਹਾ ਹੈ ਕਿ ਇੱਕ ਪਾਸੇ ਸਰਕਾਰਾਂ ਵੀ ਕੋਸ਼ਿਸ਼ ਕਰ ਰਹੀਆਂ ਕਿ ਕਿਸਾਨਾਂ ਨੂੰ ਨਵੀਂ ਟੈਕਨੋਲੋਜੀ ਦੇਈਏ, ਉਹਨਾਂ ਨੂੰ ਅਸੀਂ ਰੋਟਾਵੇਟਰ ਦੇਈਏ ਜਾਂ ਹੈਪੀ ਸੀਡਰ ਦੇਈਏ, ਪਰ ਨਾਲ ਦੀ ਨਾਲ ਸੰਕਟ ਇਹ ਆ ਰਿਹਾ ਹੈ ਕਿ ਜੋ ਤਕਨੀਕ ਸਾਨੂੰ ਦਿੱਤੀ ਜਾ ਰਹੀ ਹੈ ਤਾਂ ਕਿਸਾਨਾਂ ਵੱਲੋਂ ਇਹ ਕਿਸੇ ਨਾ ਕਿਸੇ ਪੱਧਰ ਤੇ ਉਲਾਂਭਾ ਦਿੱਤਾ ਜਾਂਦਾ ਹੈ ਕਿ ਜਦੋਂ ਅਸੀਂ ਇਸ ਵਾਰ ਕਣਕ ਦੀ ਫਸਲ ਬੀਜੀ ਤਾਂ ਉਸ ਦੀਆਂ ਜੜ੍ਹਾਂ ਦੇ ਵਿੱਚ ਸਿਉਂਕ ਜਾਂ ਸੁੰਡੀ ਨੇ ਹਮਲਾ ਕਰਕੇ ਉਹ ਫਸਲ ਨੂੰ ਉੱਗਰਨ ਵੇਲੇ ਹੀ ਤਬਾਹ ਕਰ ਦਿੱਤਾ। ਮੈਨੂੰ ਇਹ ਲੱਗਦਾ ਕਿ ਸਾਡੀ ਜਿਹੜੀ ਤਕਨੀਕ ਹੈ ਉਹਦੇ ਵਿੱਚ ਹਲੇ ਤੱਕ ਉਸ ਕਿਸਮ ਦਾ ਜਿਹੜਾ ਆਪਾਂ ਕਹੀਏ ਕਿ ਐਡਵਾਂਸ ਕਲਚਰ ਹੈ ਫਸਲ ਦਾ, ਉਹ ਨਹੀਂ ਆਇਆ। ਅਜੇ ਤੱਕ ਸਾਡੇ ਕੋਲੇ ਜਿਹੜੇ ਟ੍ਰੈਡੀਸ਼ਨਲ ਸਿਸਟਮ ਹੈ ਖੇਤੀ ਦੇ ਉਹੀ ਅਸੀਂ ਅਪਣਾ ਰਹੇ ਹਾਂ। ਅਜੇ ਸਾਡੇ ਕੋਲੇ ਖਾਸ ਕਿਸਮ ਦਾ ਪੋਲੀ ਹਾਊਸ ਕਲਚਰ ਹੈ ਜਿਹੜਾ ਭਾਵੇਂ ਕਿਤੇ ਕਿਤੇ ਦੇਖਣ ਨੂੰ ਮਿਲਦਾ ਪਰ ਉਸ ਪੱਧਰ ਤੇ ਦੇਖਣ ਨੂੰ ਨਹੀਂ ਮਿਲਦਾ। ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਫਸਲਾਂ ਉਹ ਪਰੰਪਰਾਗਤ ਤਰੀਕੇ ਨਾਲ ਹੀ ਉਗਾਈਆਂ ਜਾਂਦੀਆਂ। ਹਲੇ ਸਾਡੇ ਕੋਲੇ ਸੰਦਾਂ ਦੀ ਵਿਭਿੰਨਤਾ ਜਾਂ ਖੇਤੀ ਦੇ ਵਿੱਚ ਜਦੋਂ ਅਸੀਂ ਕਿੰਨੀ ਖਾਦ ਪਾਉਣੀ ਹੈ, ਕਿੰਨੀ ਸਪਰੇਅ ਕਰਨੀ ਹੈ, ਟੈਸਟਿੰਗ ਕਿਵੇਂ ਹੋਵੇ, ਕਿਸ ਸਮੇਂ ਕਿਸ ਫਸਲ ਨੂੰ ਕਿੰਨੇ ਪਾਣੀ ਦੀ ਲੋੜ ਹੈ, ਜਾਂ ਡਰਿਪ ਇਰੀਗੇਸ਼ਨ ਵੱਡੇ ਪੱਧਰ ਤੇ ਕਿਵੇਂ ਕੀਤੀ ਜਾ ਸਕਦੀ ਹੈ, ਘੱਟ ਪੈਸਟੀਸਾਈਡ ਕਿਵੇਂ ਪਾਈ ਜਾ ਸਕਦੀ ਹੈ, ਜਾਂ ਵਰਮੀ ਕਲਚਰ ਦੀ ਵਰਤੋਂ ਵੱਡੇ ਪੱਧਰ ਤੇ ਕਿਵੇਂ ਕੀਤੀ ਜਾ ਸਕਦੀ ਹੈ, ਇਹਨਾਂ ਚੀਜ਼ਾਂ ਦੀ ਕਿਤੇ ਨਾ ਕਿਤੇ ਹਲੇ ਵੀ ਘਾਟ ਹੈ ਜਿਹਦੇ ਵੱਲ ਬਹੁਤ ਵੱਡੇ ਪੱਧਰ ਤੇ ਖੋਜ ਦੀ ਜ਼ਰੂਰਤ ਹੈ। ਤੇ ਹੋ ਸਕਦਾ ਭਵਿੱਖ ਦੇ ਵਿੱਚ ਕੋਈ ਸੁਧਾਰ ਹੋਵੇ, ਪਰ ਫਿਲਹਾਲ ਕਿਸਾਨੀ ਲਈ ਇਹ ਚੀਜ਼ਾਂ ਜਾਂ ਤਾਂ ਮਹਿੰਗੀਆਂ ਪੈਂਦੀਆਂ ਜਾਂ ਉਹ ਅਜੇ ਤੱਕ ਉਹਨਾਂ ਦੀ ਇਸ ਨਵੀਂ ਟੈਕਨੋਲੋਜੀ ਤੱਕ ਪਹੁੰਚ ਨਹੀਂ ਹੋਈ। ਕਿਧਰੇ ਨਾ ਕਿਧਰੇ ਇਹ ਵੀ ਕਿਸਾਨੀ ਲਈ ਇੱਕ ਸੰਕਟ ਵਾਲੀ ਗੱਲ ਜ਼ਰੂਰ ਹੈ।
ਹਾਂਜੀ, ਜਿਵੇਂ ਕਿ ਡਾਕਟਰ ਸਾਹਿਬ ਤੁਸੀਂ ਦੱਸਿਆ ਵੀ ਨਵੀਆਂ-ਨਵੀਆਂ ਟੈਕਨੀਕਸ ਨਾਲ ਜਿਹੜੀ ਕਿਸਾਨੀ ਦੀ ਜੋ ਉਤਪਾਦਨ ਸ਼ਕਤੀ ਹੈ ਉਹ ਵੱਧਦੀ ਹੈਗੀ ਹੈ ਕਿ ਜੀਐਮ ਫਸਲਾਂ ਉਗਾਈਆਂ ਜਾਣ ਤਾਂ ਇਹ ਕਿਸਾਨੀ ਦੀ ਪੈਦਾਵਾਰ ਕੋਈ ਵਧਾ ਸਕਦੀ ਹੈ?
ਜੀ, ਦੇਖੋ, ਜੈਨੇਟਿਕਲੀ ਮੋਡੀਫਾਈਡ ਕ੍ਰੌਪ ਹੈ ਜਿਹੜੀਆਂ, ਇਹ ਆਮ ਤੌਰ ਤੇ ਅਮਰੀਕਾ ਤੇ ਨਾਰਥ ਅਮਰੀਕਾ ਦੇ ਵਿੱਚ ਵਰਤੀਆਂ ਜਾਂਦੀਆਂ। ਜਦੋਂ ਇਹ ਫਸਲਾਂ ਤਿਆਰ ਕੀਤੀਆਂ ਗਈਆਂ ਤਾਂ ਦੋ ਉਦੇਸ਼ ਸੀ। ਇੱਕ ਤਾਂ ਫਸਲ ਦੀ ਗੁਣਵੱਤਾ, ਜਿਹਨੂੰ ਅਸੀਂ ਕੁਆਲਿਟੀ ਆਖਦੇ ਹਾਂ, ਉਹਦੇ ਵਿੱਚ ਇੰਪਰੂਵਮੈਂਟ ਕਰਨੀ। ਦੂਸਰੀ ਇਹ ਹੈ ਕਿ ਉਸ ਨੂੰ ਕੀੜੇ ਨਾ ਲੱਗਣ। ਪੰਜਾਬ ਦੇ ਵਿੱਚ ਜਿਹੜੀਆਂ ਜੀ ਐਮ ਦੀਆਂ ਫਸਲਾਂ, ਇਹ ਪਹਿਲਾਂ ਸਬਜ਼ੀਆਂ ਦੇ ਵਿੱਚ ਅਤੇ ਫਰੂਟ ਦੇ ਵਿੱਚ ਇਹਨਾਂ ਨੂੰ ਲਿਆਂਦਾ ਗਿਆ। ਜਿਹੜੀਆਂ ਕੁਝ ਫਸਲਾਂ, ਜਿਸ ਤਰੀਕੇ ਨਾਲ ਬਠਿੰਡਾ ਜ਼ਿਲ੍ਹਾ ਦੇ ਵਿੱਚ ਕਾਟਨ ਦੀ ਫਸਲ ਹੁੰਦੀ ਸੀ, ਤਾਂ ਉਦੋਂ G M modify cotton crop ਲੈ ਕੇ ਆਂਦੀ ਤੇ ਇਹ ਕਿਹਾ ਗਿਆ ਕਿ ਉਸ ਫਸਲ ਨੂੰ ਲਾਲ ਸੁੰਡੀ ਹੈ ਜਿਹੜੀ ਉਹ ਨਹੀਂ ਖਾਊਗੀ। ਫਿਰ ਕਿਤੇ ਨਾ ਕਿਤੇ ਸਮੱਸਿਆ ਇਹ ਆਈ ਕਿ ਕੁਝ ਸਾਲਾਂ ਬਾਅਦ ਕੁਝ ਟਾਈਮ ਲਈ ਤਾਂ ਉਤਪਾਦਨ ਵਧਿਆ, ਪਰ ਕੁਝ ਸਮੇਂ ਤੋਂ ਬਾਅਦ ਸੁੰਡੀ ਨੇ ਫਿਰ ਉਵੇਂ ਹੀ ਹਮਲਾ ਕੀਤਾ ਤੇ ਅੱਜ ਲਗਭਗ ਪੰਜਾਬ ਦੀ ਜਿਹਨੂੰ ਕਾਟਨ ਬੈਲਟ ਕਿਹਾ ਜਾਂਦਾ ਸੀ, ਉੱਥੇ ਇਹ ਫਸਲ ਹੋਣੋਂ ਹੀ ਹਟ ਗਈ। ਜੇ ਹੁੰਦੀ ਹੈ ਤਾਂ ਉਸ ਨੂੰ ਸੁੰਡੀ ਦੀ ਮਾਰ ਝੱਲਣੀ ਪੈਂਦੀ ਹੈ। ਇਸ ਕਰਕੇ ਮੈਂ ਇਹ ਕਹਿਣਾ ਕਿ ਜਿਹੜੀਆਂ ਜੈਨੇਟਿਕਲੀ ਮੋਡੀਫਾਈਡ ਕ੍ਰੌਪ ਸੀਗੀਆਂ ਜਾਂ ਫਰੂਟ ਸੀ, ਉਹਨਾਂ ਦਾ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਚੱਲਣ ਦੇਖਣ ਨੂੰ ਨਹੀਂ ਮਿਲਿਆ। ਸਾਡੇ ਥੋੜ੍ਹਾ ਬਹੁਤਾ ਐਕਸਪੈਰੀਮੈਂਟ ਦੇ ਤੌਰ ਤੇ ਇਹ ਕੰਮ ਹੋ ਰਿਹਾ ਹੈ, ਪਰ ਅਜੇ ਵੀ ਜਿਹੜੀ ਆਮ ਕਿਸਾਨੀ ਹੈ ਉਸ ਦੀ ਪਹੁੰਚ ਤੋਂ ਇਸ ਕਿਸਮ ਦੇ ਬੀਜ, ਇਸ ਕਿਸਮ ਦੀ ਟੈਕਨਾਲੋਜੀ ਬਾਹਰ ਹੀ ਹੈ।
ਜਿਵੇਂ ਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਕਿਸਾਨੀ ਲਈ ਬਹੁਤ ਸਾਰਾ ਸੰਘਰਸ਼ ਹੋ ਰਿਹਾ ਹੈ ਤੇ ਸਰਕਾਰ ਦੇ ਕਈ ਮੁੱਦਿਆਂ ਲਈ, ਜਿਵੇਂ ਐਮਐਸਪੀ ਲਈ ਵੀ ਕੋਈ ਕਾਸ ਦੀ ਮੁੱਦਾ ਚੱਲ ਰਿਹਾ ਕਿ ਸਰਕਾਰ ਕਿਸਾਨੀ ਨੂੰ ਵਧਾਉਣ ਵਾਸਤੇ ਕੋਈ ਸਬਸਿਡੀ ਜਾਂ ਐਮਐਸਪੀ ਵਧੀਆ ਉਪਰਾਲਾ ਕਰ ਰਹੀ ਹੈ ਇਸ ਦੇ ਬਾਰੇ?
ਦੇਖੋ ਸੁਲਤਾਨ ਜੀ, ਦੋ ਗੱਲਾਂ ਹੈ ਇਹਦੇ ਨਾਲ ਸੰਬੰਧਿਤ। ਪਹਿਲੀ ਗੱਲ ਇਹ ਹੈ ਕਿ ਕਿਸਾਨੀ ਜਿਹੜੀ ਕਿਸਾਨ ਦੀ ਉਪਜ ਹੈ ਉਸ ਨੂੰ ਗਰੀਬ ਲੋਕਾਂ ਦਾ ਪੱਧਰ ਉੱਪਰ ਚੱਕਣ ਲਈ ਕਣਕ ਨੂੰ ਦੋ ਰੁਪਏ ਜਾਂ ਚਾਰ ਰੁਪਏ ਕਿੱਲੋ ਜਾਂ ਮੁਫਤ ਅਨਾਜ ਦੇ ਰਹੀ ਹੈ, ਜਿਹੜੀ ਕਰੋੜਾਂ ਦੀ ਪੱਧਰ ਤੇ ਵੰਡੀ ਜਾ ਰਹੀ ਹੈ। ਦੂਸਰੇ ਪਾਸੇ ਜਿਹੜਾ ਉਤਪਾਦਕ ਹੈ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰੀ ਹੈ, ਉਹਨੂੰ ਦਿੱਕਤ ਇਹ ਆ ਰਹੀ ਹੈ ਕਿ ਉਹਦਾ ਲਾਗਤ ਮੁੱਲ ਵੀ ਨਹੀਂ ਨਿਕਲ ਰਿਹਾ। ਜਦੋਂ ਕਿਸੇ ਵੀ ਫਸਲ ਦਾ ਲਾਗਤ ਮੁੱਲ ਨਹੀਂ ਨਿਕਲੂਗਾ ਤਾਂ ਉਸ ਫਸਲ ਨੂੰ ਪੈਦਾ ਕਰਨ ਵਾਸਤੇ ਉਹ ਬੰਦੇ ਉਸ ਖਿੱਤੇ ਨੂੰ ਜਾਂ ਉਸ ਵਿਸ਼ੇਸ਼ ਕਿਸਮ ਦੇ ਧੰਦੇ ਨੂੰ ਛੱਡ ਕੇ ਪਾਸੇ ਹੋਣ ਲੱਗ ਜਾਂਦੇ ਹੈ। ਸਾਨੂੰ ਸਾਰਿਆਂ ਨੂੰ ਯਾਦ ਹੈ ਕਿ ਇੱਕ ਸਮਾਂ ਉਹ ਸੀ ਜਦੋਂ ਭਾਰਤ ਅਨਾਜ ਦੇ ਸੰਕਟ ਦਾ ਸ਼ਿਕਾਰ ਹੋਇਆ ਸੀ ਤੇ ਉਦੋਂ ਜਿਹੜੀ ਸਾਡੀ ਪਰੰਪਰਾਵਾਦੀ ਫਸਲ ਸੀ ਉਹਦੀ ਥਾਂ ਤੇ ਮੈਕਸੀਕਨ ਕਿਸਮ ਦੀਆਂ ਕਣਕਾਂ ਆਈਆਂ, ਅਮਰੀਕਾ ਤੋਂ ਹੈਲਪ ਲਈ ਗਈ ਤੇ ਆਮ ਇਹ ਕਿਹਾ ਜਾਂਦਾ ਸੀ ਕਿ ਭਾਰਤ ਨੂੰ ਅਨਾਜ ਬਾਹਰਲੇ ਮੁਲਕਾਂ ਤੋਂ ਮੰਗਵਾਉਣਾ ਪੈਂਦਾ। ਤੇ ਇਹਦੇ ਨਾਲ ਸਾਡੀ ਸਰਕਾਰ ਨੇ ਨਵੀਆਂ ਨੀਤੀਆਂ ਲਿਆਂਦੀਆਂ, ਐਗਰੀਕਲਚਰ ਯੂਨੀਵਰਸਿਟੀਆਂ ਬਣਾਈਆਂ, ਉਹਦੇ ਨਾਲ ਇੱਕ ਗ੍ਰੀਨ ਰੈਵੋਲੂਸ਼ਨ ਆਇਆ ਤੇ ਗ੍ਰੀਨ ਰੈਵੋਲੂਸ਼ਨ ਦੇ ਵਿੱਚ ਪੰਜਾਬ ਮੋਹਰੀਆਂ ਦੇ ਵਿੱਚੋਂ ਸੀ। ਤੇ ਹੌਲੀ ਹੌਲੀ ਕੀ ਹੋਇਆ ਕਿ ਜਿਹੜੀ ਗ੍ਰੀਨ ਰੈਵੋਲੂਸ਼ਨ ਦੇ ਕਾਰਨ ਪੰਜਾਬ ਦੀ ਖੇਤੀ ਦੀ ਜਾਂ ਜ਼ਮੀਨ ਦੀ ਉਤਪਾਦਕਤਾ ਘਟਦੀ ਗਈ ਤੇ ਲਾਗਤ ਮੁੱਲ ਵੱਧਦਾ ਗਿਆ।
ਹੁਣ ਅਖੀਰ ਤੇ ਕੀ ਹੋਇਆ ਕਿ ਹੌਲੀ ਹੌਲੀ ਸਾਡੇ ਜਿਹੜੇ ਪ੍ਰਕਿਰਤਿਕ ਸਾਧਨ ਸੀ, ਵਾਟਰ ਲੈਵਲ ਥੱਲੇ ਚਲਾ ਗਿਆ, ਜ਼ਮੀਨ ਦੀ ਉਪਜਾਊ ਸ਼ਕਤੀ ਘਟ ਗਈ, ਸਾਡੇ ਮੌਸਮ ਦੀ ਮਾਰ ਪੈਣ ਲੱਗ ਗਈ। ਤਾਂ ਇਹੋ ਜਿਹੇ ਸਮੇਂ ਦੇ ਵਿੱਚ ਸਾਡੀਆਂ ਸਰਕਾਰਾਂ ਨੂੰ, ਕਿਉਂਕਿ ਕਿਸਾਨੀ ਵੀ ਉਹਦਾ ਹਿੱਸਾ ਹੈ, ਜਿਸ ਪ੍ਰਕਾਰ ਇੰਡਸਟਰੀ ਦੇ ਕਰਜ਼ੇ ਮਾਫ ਕੀਤੇ ਜਾਂਦੇ ਹੈ, ਜਿਸ ਪ੍ਰਕਾਰ ਬਹੁਤ ਸਾਰੇ ਸਿੱਕ ਯੂਨਿਟ ਉਹਨਾਂ ਨੂੰ ਗੌਰਮੈਂਟ ਆਪ ਚਲਾਉਂਦੀ ਹੈ, ਉਸ ਤਰੀਕੇ ਨਾਲ ਹੀ ਕਿਸਾਨੀ ਵੀ ਇਹ ਚਾਹੁੰਦੀ ਹੈ ਕਿ ਉਹਨਾਂ ਦੀਆਂ ਸਾਰੀਆਂ ਫਸਲਾਂ ਜਿਨ੍ਹਾਂ ਦਾ ਉਹ ਉਤਪਾਦਨ ਕਰਦੇ ਆ, ਉਹਨਾਂ ਤੇ ਘੱਟੋ ਘੱਟ ਲਾਗਤ ਮੁੱਲ ਦਿੱਤਾ ਜਾਵੇ ਤਾਂ ਕਿ ਕਿਸਾਨੀ ਬਚੀ ਰਹੇ। ਜਿਹੜੀ ਫਸਲ ਹੈ ਉਹ ਇੱਕੋ ਇੱਕ ਚੀਜ਼ ਹੈ ਜਿਹੜੀ ਹਰ ਇਨਸਾਨ ਦੀ ਜ਼ਰੂਰਤ ਹੈ। ਕੋਈ ਬੰਦਾ ਕਿਸੇ ਖਾਸ ਬ੍ਰਾਂਡ ਦਾ ਕੱਪੜਾ ਪਾਏ ਬਿਨਾਂ ਰਹਿ ਸਕਦਾ ਹੈ, ਕਿਤੇ ਬਾਹਰ ਸੈਰ ਕਰੇ ਜਾਏ ਬਿਨਾਂ ਰਹਿ ਸਕਦਾ ਹੈ, ਕਾਰ ਬਿਨਾਂ ਰਹਿ ਸਕਦਾ ਹੈ, ਪਰ ਉਹ ਫਲ, ਸਬਜ਼ੀ ਤੇ ਅਨਾਜ ਬਿਨਾਂ ਨਹੀਂ ਰਹਿ ਸਕਦਾ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਭਾਰਤ ਦੇ ਸਮੂਹ ਕਿਸਾਨਾਂ ਵੱਲ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ। ਜਦੋਂ ਅਸੀਂ ਜੰਤਰ ਮੰਤਰ ਤੇ ਕਈ ਵਾਰੀ ਕਿਸਾਨਾਂ ਨੂੰ ਐਜੀਟੇਸ਼ਨ ਕਰਦੇ ਦੇਖਦੇ ਹਾਂ, ਤਾਂ ਜਿਹੜੇ ਸਾਡੇ ਕੋਲੇ ਦੱਖਣ ਤੋਂ ਕਿਸਾਨ ਆਉਂਦੇ ਹੈ, ਬਹੁਤ ਵਾਰੀ ਉਹਨਾਂ ਕਿਸਾਨਾਂ ਦੀ ਹਾਲਤ ਇੰਨੀ ਤਰਸਯੋਗ ਹੁੰਦੀ ਹੈ ਕਿ ਉਹਨਾਂ ਨੂੰ ਦੇਖ ਕੇ ਲੱਗਦਾ ਕਿ ਇਹਨਾਂ ਨੂੰ ਜੀਵਤ ਰਹਿਣ ਲਈ ਵੀ ਸਪੋਰਟ ਦੀ ਲੋੜ ਹੈ। ਇਸ ਕਰਕੇ ਸਰਕਾਰਾਂ ਜਿਸ ਕਿਸਮ ਨਾਲ ਵੀ ਉਹਨਾਂ ਨੂੰ ਠੀਕ ਲੱਗਦਾ ਹੈ, ਕਿਸਾਨੀ ਦੇ ਇਸ ਮੁੱਦੇ ਵੱਲ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ। ਤੇ ਵਿਸ਼ਵ ਪੱਧਰ ਤੇ ਬਹੁਤ ਸਾਰੀਆਂ ਜਿਹੜੀਆਂ ਸਰਕਾਰਾਂ ਉਹ ਇਹਦੇ ਵੱਲ ਧਿਆਨ ਵੀ ਦਿੰਦੀਆਂ, ਪਰ ਇੱਕ ਨਾਲ ਦੀ ਨਾਲ ਸੰਕਟ ਇਹ ਵੀ ਹੈ ਕਿ ਕੁਝ ਗੈਟ ਵਰਗੀਆਂ ਨੀਤੀਆਂ ਨਵੀਆਂ ਆਈਆਂ, ਉਹਨਾਂ ਨੇ ਕਿਸਾਨੀ ਦੇ ਸੰਕਟ ਵਿੱਚ ਵਾਧਾ ਕਰਨ ਲਈ ਇਹ ਕਿਹਾ ਕਿ ਸਬਸਿਡੀ ਨੂੰ ਘਟਾਇਆ ਜਾਵੇ, ਸਬਸਿਡੀ ਨੂੰ ਖਤਮ ਕੀਤਾ ਜਾਵੇ। ਤੇ ਨਾਲ ਹੀ ਨਾਲ ਕੁਝ ਇਹੋ ਜਿਹੀਆਂ ਆਈਆਂ ਜਿਹੜੀਆਂ ਸੁਜੈਸ਼ਨਸ ਵੱਖ-ਵੱਖ ਜਿਹੜੇ ਵਿਦਵਾਨ ਜਾਂ ਕਮਿਸ਼ਨ ਭਾਰਤ ਸਰਕਾਰ ਵੱਲੋਂ ਬਣਾਏ ਗਏ, ਜਿਨ੍ਹਾਂ ਦੇ ਵਿੱਚੋਂ ਸਵਾਮੀਨਾਥਨ ਕਮਿਸ਼ਨ ਹੈ ਜਿਹੜਾ ਉਸ ਨੂੰ ਪ੍ਰਮੁੱਖ ਮੰਨਿਆ ਜਾਂਦਾ ਹੈ। ਉਸ ਦੇ ਮੁਤਾਬਕ ਬਹੁਤ ਵਾਰੀ ਕਿਸਾਨ ਮੰਗ ਕਰਦੇ ਆ ਕਿ ਸਵਾਮੀਨਾਥਨ ਕਮਿਸ਼ਨ ਹੈ ਜਿਹੜਾ ਉਸ ਦੀਆਂ ਸਿਫਾਰਸ਼ਾਂ ਨੂੰ ਲਾਗੂ ਕੀਤਾ ਜਾਵੇ ਤਾਂ ਕਿ ਕਿਸਾਨੀ ਹੈ ਜਿਹੜੀ ਉਹਨੂੰ ਸੰਕਟ ਵਿੱਚੋਂ ਕੱਢਿਆ ਜਾ ਸਕੇ। ਮੈਨੂੰ ਲੱਗਦਾ ਕਿ ਇਹ ਚੀਜ਼ਾਂ ਵੱਲ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਕਿਸਾਨੀ ਦੀ ਜਿੱਥੋਂ ਤੱਕ ਸੰਭਵ ਹੋਵੇ ਉਸ ਨੂੰ ਇੰਡਸਟਰੀ ਦੀ ਪੱਧਰ ਤੇ ਘੱਟੋ ਘੱਟ ਉਹਦੇ ਬਰਾਬਰ ਦੀ ਮਾਇਕ ਸਹਾਇਤਾ ਜ਼ਰੂਰ ਦੇਣੀ ਚਾਹੀਦੀ ਹੈ।
ਅੱਜ ਕੱਲ੍ਹ ਦੀ ਕਿਸਾਨੀ ਵਿੱਚ ਮਾਰਕੀਟਿੰਗ ਸਿਸਟਮ ਦਾ ਕੀ ਰੋਲ ਹੈ ਤੇ ਇਸ ਦੀ ਕਿੱਥੇ ਤੱਕ ਇੰਪੋਰਟੈਂਸ ਹੈ, ਤਾਂ ਕਿ ਕਿਸਾਨ ਫਸਲਾਂ ਨੂੰ ਵੇਚਣ ਦੀ ਆਨਲਾਈਨ ਸਿਸਟਮ ਤਾਂ ਮਾਰਕੀਟਿੰਗ ਸਿਸਟਮ ਦਾ ਕੀ ਅਹਿਮੀਅਤ ਹੈ?
ਦੇਖੋ, ਇਹ ਬਹੁਤ ਅਹਿਮ ਗੱਲ ਹੈ। ਸਾਡੀ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਸਾਡੀ ਤਕਰੀਬਨ ਪੰਜਾਹ ਸੱਠ ਸਾਲ ਜਾਂ ਸੌ ਸਾਲ ਪੁਰਾਣੀ ਮਾਰਕੀਟਿੰਗ ਸਿਸਟਮ ਹੈ, ਉਹੀ ਚੱਲ ਰਿਹਾ ਹੈ। ਕਿਸਾਨ ਆਪਣੀ ਫਸਲ ਨੂੰ ਲੈ ਕੇ ਜਾਂਦਾ ਹੈ, ਉੱਥੇ ਜਾ ਕੇ ਢੇਰੀ ਕਰ ਦਿੰਦਾ ਹੈ ਤੇ ਉਸ ਨੂੰ ਖਰੀਦਣ ਵਾਲਾ ਵਿਅਕਤੀ ਇਹ ਨਿਰਧਾਰਤ ਕਰਦਾ ਕਿ ਇਸ ਫਸਲ ਨੂੰ ਅਸੀਂ ਕਿੰਨੇ ਦਾ ਖਰੀਦਣਾ ਹੈ। ਹੋਰ ਕਿਸੇ ਵੀ ਪ੍ਰੋਡਕਟ ਦੇ ਵਿੱਚ ਇਹ ਨਹੀਂ ਹੁੰਦਾ, ਹਮੇਸ਼ਾ ਹੀ ਆਪਣੀ ਜਿਣਸ ਦਾ, ਆਪਣੇ ਉਤਪਾਦ ਦਾ ਮੁੱਲ ਹੈ ਜਿਹੜਾ ਉਹ ਉਸ ਨੂੰ ਮੈਨੂਫੈਕਚਰਰ ਹੈ ਜਿਹੜਾ ਬਣਾਉਣ ਵਾਲਾ ਉਹ ਨਿਰਧਾਰਤ ਕਰਦਾ ਹੈ। ਤੁਸੀਂ ਕਿਸੇ ਸ਼ੋਰੂਮ ਤੇ ਟੀ-ਸ਼ਰਟ ਖਰੀਦਣ ਜਾਓ, ਪੈਨ ਖਰੀਦਣ ਜਾਓ, ਤੁਸੀਂ ਕਿਸੇ ਸ਼ੂਜ਼ ਖਰੀਦਣ ਜਾਓ, ਕੱਪੜੇ ਜਾਂ ਹੋਰ ਕੋਈ ਵੀ ਚੀਜ਼ ਖਰੀਦਣ ਜਾਓ, ਤਾਂ ਉਹਦੇ ਉੱਪਰ ਪਹਿਲਾਂ ਲਿਖਿਆ ਹੁੰਦਾ ਕਿ ਇਸ ਦੀ ਕੀਮਤ ਇੰਨੀ ਹੋਊਗੀ। ਪਰ ਕਿਸਾਨੀ 'ਚ ਐਵੇਂ ਨਹੀਂ ਹੁੰਦਾ। ਕਿਸਾਨ ਆਪਣੀ ਫਸਲ ਲਿਆ ਕੇ ਮੰਡੀ ਦੇ ਵਿੱਚ ਢੇਰੀ ਕਰ ਦਿੰਦਾ ਹੈ, ਉੱਥੇ ਖਰੀਦਦਾਰ ਨਿਰਧਾਰਤ ਕਰਦਾ ਕਿ ਇਹਨੂੰ ਮੈਂ ਇੰਨਾ ਮੁੱਲ ਦੇਵਾਂਗਾ। ਉਹਦੇ ਪਿੱਛੇ ਕਾਰਨ ਇਹੀ ਹੈ ਕਿ ਅਸੀਂ ਜਿਵੇਂ ਜਿਵੇਂ ਤਕਨਾਲੋਜੀ ਨਾਲ ਖੇਤੀ ਦੀ ਉਤਪਾਦਕਤਾ ਨੂੰ ਵਧਾਇਆ, ਉਸ ਦੇ ਨਾਲ ਮਿਲਦੀ ਜੁਲਦੀ ਅਸੀਂ ਸਾਡੀ ਮਾਰਕੀਟਿੰਗ ਸਟ੍ਰੈਟਜੀਜ਼ ਇੰਪਰੂਵ ਨਹੀਂ ਕਰ ਸਕੇ। ਅੱਜ ਵੀ ਚਾਲੀ ਪਰਸੈਂਟ ਫਲ ਤੇ ਸਬਜ਼ੀਆਂ ਜਿਹੜੀਆਂ ਉਹ ਵੇਸਟ ਹੋ ਜਾਂਦੀਆਂ, ਗਲ ਜਾਂਦੀਆਂ, ਸਮੇਂ ਸਿਰ ਉਪਭੋਗਤਾ ਤੱਕ ਨਹੀਂ ਪਹੁੰਚਦੀਆਂ। ਅੱਜ ਵੀ ਅਸੀਂ ਪੰਜਾਬ ਦੇ ਵਿੱਚ ਜਾਣਦੇ ਹਾਂ ਕਿ ਪਿਛਲੇ ਦੋ ਸਾਲਾਂ ਦੀ ਖਰੀਦੀ ਹੋਈ ਕਣਕ ਹੈ ਜਿਹੜੀ ਜਾਂ ਚੌਲ ਹੈ, ਉਹ ਸਟੋਰਾਂ ਦੇ ਵਿੱਚ ਪਏ ਹੈ, ਉਸ ਨੂੰ ਉਹਨਾਂ ਭੰਡਾਰਾਂ ਦੇ ਵਿੱਚੋਂ ਨਹੀਂ ਚੱਕਿਆ ਤੇ ਹੁਣ ਹਾਲਾਤ ਇਹ ਬਣੇ ਹੋਏ ਆ, ਜਦੋਂ ਦੂਜਿਆਂ ਸੂਬਿਆਂ ਕੋਲੇ ਉਹਨਾਂ ਨੂੰ ਸੈਂਪਲ ਨੂੰ ਭੇਜਿਆ ਜਾਂਦਾ ਕਿ ਅਸੀਂ ਵੇਚਣਾ ਚਾਹੁੰਦੇ ਹਾਂ, ਉਹ ਸੈਂਪਲ ਰਿਜੈਕਟ ਹੋ ਰਹੇ ਹੈ। ਮੇਰਾ ਮਤਲਬ ਇਹ ਹੈ ਕਿ ਸਾਡੇ ਅਨਾਜ ਨੂੰ ਠੀਕ ਤਰੀਕੇ ਨਾਲ ਉਹਦਾ ਭੰਡਾਰੀਕਰਨ ਹੋਣਾ ਚਾਹੀਦਾ। ਸਾਡੇ ਫਰੂਟ ਹੈ ਜਿਹੜੇ, ਅੱਜ ਕਿੰਨੂ ਆਊਗਾ ਉਹ ਬਾਹਰ ਰੁਲ ਰਿਹਾ, ਅੰਗੂਰ ਰੁਲ ਰਹੇ ਹੈ, ਮੀਟ ਪ੍ਰੋਡਕਟ ਹੈ ਜਿਹੜੇ, ਉਹਨਾਂ ਬਾਰੇ ਪ੍ਰੋਪਰ ਮਾਰਕੀਟਿੰਗ ਹੈ ਨਹੀਂ। ਜੇ ਮਾਰਕੀਟਿੰਗ ਥੋੜ੍ਹੀ ਬਹੁਤੀ ਹੈ ਤਾਂ ਉਹ ਬਹੁਤ ਹੀ ਮੁੱਢਲੇ ਪੱਧਰ ਦੀ ਹੈ। ਪਿਛਲੇ ਪੰਜ ਦਹਾਕਿਆਂ ਤੋਂ ਹਲੇ ਵੀ ਮੱਖੀਆਂ ਨਾਲ ਭਰੇ ਹੋਏ ਏਰੀਏ ਦੇ ਵਿੱਚ ਲੋਕਾਂ ਨੂੰ ਮੁਰਗੇ ਤੇ ਬੱਕਰੇ ਦਾ ਮੀਟ ਕੱਟ ਕੇ ਦਿੱਤਾ ਜਾ ਰਿਹਾ ਹੈ। ਕੋਈ ਇਸ ਕਿਸਮ ਦਾ ਸਾਡੇ ਕੋਲੇ ਬਹੁਤ ਘੱਟ ਸੈਟਅਪ ਆਇਆ ਹੈ ਜਿਹਦੇ ਵਿੱਚ ਕਿਸੇ ਉਤਪਾਦ ਬਾਰੇ ਲਿਖਿਆ ਹੋਵੇ ਕਿ ਇਸ ਦੀ ਤਾਜ਼ਗੀ ਕਿੰਨੀ ਹੈ, ਐਕਸਪਾਇਰੀ ਡੇਟ ਕਿੰਨੀ ਹੈ, ਉਹਨੂੰ ਫਾਰਮ 'ਚੋਂ ਠੀਕ ਪੈਕ ਕੀਤਾ ਹੋਵੇ, ਗਲੋਬਲ ਮਾਰਕੀਟ ਨਾਲ ਜੋੜਿਆ ਹੋਵੇ। ਹੁਣ ਨਵਾਂ ਜਿਹੜਾ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ ਹੈ, ਇਹ ਵੀ ਸੁਣਨ ਦੇ ਵਿੱਚ ਆਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਮਾਰਕੀਟ ਨੂੰ ਯੂਰਪ ਨਾਲ ਵੀ ਜੋੜਿਆ ਜਾਊਗਾ। ਉਹ ਪਤਾ ਨਹੀਂ ਅਜੇ ਤੱਕ ਦੂਰ ਦੀਆਂ ਗੱਲਾਂ ਹੈ, ਕਿਉਂਕਿ ਪੰਜਾਬ 'ਚ ਬੈਠ ਕੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਹਲੇ ਤੱਕ ਪਾਕਿਸਤਾਨ ਨੂੰ ਆਲੂਆਂ, ਟਮਾਟਰਾਂ ਤੇ ਹੋਰ ਚੀਜ਼ਾਂ ਦੀ ਲੋੜ ਹੈ। ਸਾਡਾ ਤਾਂ ਵਾਹਗਾ ਵਾਲਾ ਬਾਰਡਰ ਵੀ ਹਜੇ ਖੋਲ੍ਹਿਆ ਨਹੀਂ ਗਿਆ। ਪੰਜਾਬ ਦੇ ਉਤਪਾਦ ਮਾਰਕੀਟਿੰਗ ਲਈ ਸਮੁੰਦਰ ਦੇ ਰਸਤੇ ਤੋਂ ਗੁਜਰਾਤ ਹੋ ਕੇ ਬਾਹਰ ਜਾਂਦੇ ਹੈ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜੇ ਸਰਕਾਰਾਂ, ਜਿਹਨੂੰ ਅਸੀਂ ਡਰਾਈ ਪੋਰਟ ਕਹਿੰਦੇ ਆ, ਉਸ ਕਿਸਮ ਦੀਆਂ ਚੀਜ਼ਾਂ ਬਣਾਉਣ, ਮਾਰਕੀਟਿੰਗ ਵੱਲ ਹੈਲਪ ਕਰਨ, ਸਾਡੇ ਇੰਸਟੀਟਿਊਸ਼ਨ ਹੈ ਜਿਹੜੇ ਉਹ ਪੈਕਿੰਗ ਦੇ, ਪ੍ਰਜ਼ਰਵੇਸ਼ਨ ਦੇ ਅਤੇ ਮਾਰਕੀਟਿੰਗ ਦੇ ਢੰਗ ਤਰੀਕੇ ਸਿਖਾਉਣ, ਇਹਦੇ ਨਾਲ ਕਿਸਾਨੀ ਨੂੰ ਥੋੜ੍ਹਾ ਬਹੁਤਾ ਫਾਇਦਾ ਹੋ ਸਕਦਾ ਹੈ। ਜਿਣਸ ਦੇ ਮੁਤਾਬਕ ਕਿਸ ਕਿਸਮ ਦੀ ਜਿਣਸ ਨੂੰ ਕਿਸ ਕਿਸਮ ਦੀ ਮਾਰਕੀਟਿੰਗ ਦੀ ਲੋੜ ਹੈ, ਜੇ ਇਹ ਸਹਾਇਤਾ ਹੋਵੇ ਤਾਂ ਇਹਦੇ ਨਾਲ ਸ਼ਾਇਦ ਕੁਛ ਨਾ ਕੁਛ ਕਿਸਾਨੀ ਨੂੰ ਆਰਥਿਕ ਤੌਰ ਤੇ ਲਾਭ ਪੁੱਜ ਸਕਦਾ
ਜਿਵੇਂ ਕਿ ਡਾਕਟਰ ਸਾਹਿਬ, ਪੁਰਾਣੇ ਸਮੇਂ ਦੇ ਵਿੱਚ ਪਰੰਪਰਾਵਾਦੀ ਖੇਤੀ ਕੀਤੀ ਜਾਂਦੀ ਸੀ, ਅੱਜ ਦਾ ਜਿਹੜਾ ਕਿਸਾਨ ਹੈ ਜੈਵਿਕ ਖੇਤੀ ਵੱਲ ਬੜਾ ਮਤਲਬ ਜਾ ਰਿਹਾ ਹੈ, ਤੇ ਫਿਊਚਰ ਦੇ ਵਿੱਚ ਕੀ ਕਿਸਾਨੀ ਲਈ ਕੀ ਇੱਕ ਰੋਲ ਮਾਡਲ ਬਣ ਸਕਦਾ ਹੈ?
ਜੀ। ਦੇਖੋ, ਕੁਛ ਐਕਸਪੈਰੀਮੈਂਟ ਹੋ ਰਹੇ ਆ ਮੁਕਤਸਰ ਵੱਲ ਜਾਂ ਹੋਰ ਕਈ ਥਾਵਾਂ ਤੇ। ਕੁਛ ਪੜ੍ਹੇ ਲਿਖੇ ਪੰਜਾਬ ਦੇ ਨੌਜਵਾਨਾਂ ਨੇ ਜਿਹੜੇ ਅਫੋਰਡ ਕਰ ਸਕਦੇ ਸੀ, ਉਹਨਾਂ ਨੇ ਕੋਸ਼ਿਸ਼ ਇਹ ਕੀਤੀ ਹੈ ਕਿ ਅੱਜ ਕੱਲ੍ਹ ਆਮ ਤੌਰ ਤੇ ਡਾਕਟਰੀ ਪੇਸ਼ੇ ਵਾਲੇ ਲੋਕ ਕਹਿੰਦੇ ਆ ਕਿ ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਉਤਪਾਦ ਹੈ ਉਹ ਖਾਣਯੋਗ ਨਹੀਂ ਰਹੇ, ਉਹਨਾਂ ਦੇ ਵਿੱਚ ਯੂਰੀਆ ਦੀ ਮਾਤਰਾ ਵੱਧ ਗਈ, ਪੋਲਿਊਸ਼ਨ ਕਾਰਨ ਸਾਡੀਆਂ ਫਸਲਾਂ ਜਿਹੜੀਆਂ ਉਹ ਸਿਹਤ ਨੂੰ ਬਣਾਉਣ ਦੀ ਥਾਂ ਤੇ ਵਿਗਾੜਨ ਜ਼ਿਆਦਾ ਲੱਗ ਪਈਆਂ। ਤਾਂ ਉਹਨਾਂ ਸਾਰੀਆਂ ਕਰਕੇ ਬਹੁਤ ਸਾਰੇ ਲੋਕ ਅੱਜ ਕੱਲ੍ਹ ਔਰਗੈਨਿਕ ਚੀਜ਼ਾਂ, ਔਰਗੈਨਿਕ ਆਂਡੇ, ਔਰਗੈਨਿਕ ਫਰੂਟ, ਔਰਗੈਨਿਕ ਸਬਜ਼ੀਆਂ, ਔਰਗੈਨਿਕ ਚਾਵਲ, ਦਾਲਾਂ, ਉਹਨਾਂ ਨੂੰ ਦੁੱਗਣੇ ਮੁੱਲ ਤੇ ਵੀ ਖਰੀਦਣ ਨੂੰ ਤਿਆਰ ਹੈ।
ਇੱਧਰ ਨੂੰ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਹਲੇ ਤੱਕ ਐਕਸਪੈਰੀਮੈਂਟ ਲੈਵਲ ਤੇ ਹੀ ਹੈ। ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਜੈਵਿਕ ਖੇਤੀ ਦਾ ਰੁਝਾਨ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਮਾਸ ਲੈਵਲ ਤੇ ਆਇਆ ਹੈ, ਕਿਉਂਕਿ ਜੈਵਿਕ ਖੇਤੀ ਵਿੱਚ ਉਤਪਾਦਨ ਘੱਟ ਹੁੰਦਾ ਹੈ। ਪੰਜਾਬ ਦੀ ਕਿਸਾਨੀ ਪਹਿਲਾਂ ਹੀ ਆਰਥਿਕ ਸੰਕਟ ਨਾਲ ਜੂਝ ਰਹੀ ਹੈ। ਜੇ ਉਹ ਜੈਵਿਕ ਖੇਤੀ ਵੱਲ ਜਾਊਗੀ ਤੇ ਉਹਨਾਂ ਨੂੰ ਕੋਈ ਸਰਕਾਰੀ ਸਹਾਇਤਾ ਨਹੀਂ ਮਿਲੂਗੀ ਤਾਂ ਉਹਦੇ ਨਾਲ ਕਿਸਾਨਾਂ ਦੇ ਆਰਥਿਕ ਨੁਕਸਾਨ ਹੋਣ ਦੀਆਂ ਵੱਡੀਆਂ ਸੰਭਾਵਨਾਵਾਂ ਬਣੀਆਂ ਰਹਿੰਦੀਆਂ।
ਹਾਂਜੀ, ਜਿਵੇਂ ਅੱਜ ਕੱਲ੍ਹ ਖੇਤੀਬਾੜੀ 'ਚ ਵਿਭਿੰਨਤਾ ਪਾਈ ਜਾਂਦੀ ਹੈ, ਹੋਰ ਫਸਲਾਂ ਦੇ ਨਾਲ ਨਾਲ ਫਲ ਸਬਜ਼ੀਆਂ ਜਿਵੇਂ ਮੂਲੀਆਂ ਦੀ ਖੇਤੀਬਾੜੀ ਇਹ ਕੀਤੀ ਜਾ ਰਹੀ ਹੈ, ਕਿ ਇਹ ਕਿਸਾਨਾਂ ਲਈ ਕੋਈ ਨਵੇਂ ਮੌਕੇ ਦੇ ਰਹੀਆਂ ਫਸਲਾਂ?
ਦੇਖੋ, ਕਿਸਾਨਾਂ ਲਈ ਨਵੇਂ ਮੌਕੇ ਬਿਲਕੁਲ ਆ ਰਹੇ ਹੈ। ਨਵੇਂ ਮੌਕਿਆਂ ਦੇ ਵਿੱਚ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਕੁਝ ਇਹੋ ਜਿਹੀਆਂ ਫਸਲਾਂ ਪੰਜਾਬ ਦੇ ਵਿੱਚ ਆਈਆਂ ਜਿਨ੍ਹਾਂ ਦਾ ਕਦੇ ਨਾਂ ਹੀ ਨਹੀਂ ਸੁਣਿਆ ਸੀ। ਫਾਰ ਐਗਜ਼ਾਮਪਲ ਡਰੈਗਨ ਫਰੂਟ, ਜਿਹੜਾ ਅੱਜ ਤੋਂ ਦੋ ਸਦੀਆਂ ਪਹਿਲਾਂ ਕੋਈ ਜਾਣਦਾ ਵੀ ਨਹੀਂ ਸੀ ਪੰਜਾਬ 'ਚ, ਅੱਜ ਇਹਦੀ ਵੀ ਖੇਤੀ ਹੋ ਰਹੀ ਹੈ।
ਹਾਂਜੀ,
ਇਸੇ ਤਰੀਕੇ ਨਾਲ ਚਾਈਨੀ ਖੀਰਾ ਜਿਹੜਾ ਪੋਲੀ ਹਾਊਸ ਦੇ ਵਿੱਚ ਹੁੰਦਾ, ਪਹਿਲਾਂ ਉਹਦੇ ਬਾਰੇ ਕਿਸੇ ਨੇ ਸੁਣਿਆ ਨਹੀਂ ਸੀ, ਅੱਜ ਕੱਲ੍ਹ ਉਹ ਵੀ ਹੋ ਰਿਹਾ ਹੈ। ਤੇ ਪਿਛਲੇ ਕੁਝ ਸਮੇਂ ਤੋਂ ਇਹ ਵੀ ਟਰਾਈ ਕੀਤੀ ਜਾ ਰਹੀ ਹੈ ਕਿ ਇੱਕ ਪੰਜਾਬ ਦੇ ਮੌਸਮ ਦੇ ਅਨੁਕੂਲ ਸੇਬ ਪੈਦਾ ਕਰਨ ਦੀ ਜਿਹੜੀ ਇੱਥੇ ਕੋਸ਼ਿਸ਼ ਹੋ ਰਹੀ ਹੈ, ਉਹ ਕਿੰਨੀ ਕੁ ਸਫਲ ਹੋਊਗੀ ਇਹ ਤਾਂ ਭਵਿੱਖ ਹੀ ਦੱਸੂਗਾ, ਪਰ ਇਸ ਕਿਸਮ ਦੀਆਂ ਜਿਹੜੀਆਂ ਕੋਸ਼ਿਸ਼ਾਂ ਪੰਜਾਬ ਦੇ ਵਿੱਚ ਨਿਰੰਤਰ ਤੌਰ ਤੇ ਖੇਤੀ ਦੇ ਵਿੱਚ ਕੀਤੀਆਂ ਜਾ ਰਹੀਆਂ।
ਡਾਕਟਰ ਸਾਹਿਬ, ਸਾਨੂੰ ਇਹ ਦੱਸੋ ਵੀ ਅੱਜ ਦਾ ਜਿਹੜਾ ਨੌਜਵਾਨ ਹੈ, ਯੂਥ ਹੈ, ਉਸ ਦਾ ਕਿਸਾਨੀ ਵੱਲ ਕੀ ਰੁਝਾਨ ਹੈ? ਕੀ ਇਹ ਵੱਧਦਾ ਜਾ ਰਿਹਾ ਜਾਂ ਘਟਦਾ ਜਾ ਰਿਹਾ?
ਦੇਖੋ, ਬੜੀ ਕੁਦਰਤੀ ਗੱਲ ਹੈ ਕਿ ਜਦੋਂ ਅਸੀਂ ਵਿਦੇਸ਼ਾਂ ਵਿੱਚ ਜਾਣ ਵਾਲੇ ਨੌਜਵਾਨਾਂ ਦੀ ਗਿਣਤੀ ਕਰਦੇ ਹਾਂ ਤਾਂ ਉਹਨਾਂ ਚੋਂ ਅੱਸੀ ਪਰਸੈਂਟ ਨੌਜਵਾਨ ਉਹ ਹੈ ਜਿਹੜੇ ਖੇਤੀ ਦੇ ਧੰਦੇ ਚੋਂ ਨਿਕਲ ਕੇ ਉੱਧਰ ਜਾ ਰਹੇ ਹੈ। ਖੇਤੀ ਦਾ ਧੰਦਾ ਜਿਹੜਾ ਨਾ ਤਾਂ ਉਹ ਲਾਹੇਵੰਦਾ ਰਿਹਾ, ਨਾ ਖੇਤੀ ਦੇ ਧੰਦੇ ਵਿੱਚ ਉਸ ਕਿਸਮ ਦੀ ਮਾਡਰਨਾਈਜੇਸ਼ਨ ਆਈ ਹੈ, ਨਾ ਖੇਤੀ ਦੇ ਧੰਦੇ ਵਿੱਚ ਉਹਨਾਂ ਨੂੰ ਆਰਥਿਕ ਤੌਰ ਤੇ ਭਵਿੱਖ ਨਜ਼ਰ ਆ ਰਿਹਾ ਹੈ। ਜਦੋਂ ਇਹ ਸਾਰੇ ਸੰਕਟ ਉਹਨਾਂ ਦੇ ਸਾਹਮਣੇ ਆਉਂਦੇ ਹੈ ਤਾਂ ਮੈਨੂੰ ਇਹ ਲੱਗਦਾ ਕਿ ਉਹ ਇਸ ਧੰਦੇ ਵਿੱਚ ਪੈਣ ਦੀ ਬਜਾਏ ਇਸ ਤੋਂ ਪਲਾਇਨ ਕਰਨਾ ਬਿਹਤਰ ਸਮਝਦੇ ਹੈ। ਪਿਤਾ ਪੁਰਖੀ ਜਿਹੜਾ ਕੰਮ ਸੀ ਉਸ ਨੂੰ ਉਹ ਛੱਡਣ ਜਾ ਰਹੇ ਹੈ। ਪਰ ਜੇ ਇਸ ਨੂੰ ਮਾਡਰਨਾਈਜੇਸ਼ਨ ਦੇ ਨਾਲ ਜੋੜਿਆ ਜਾਂਦਾ, ਇਸ ਨੂੰ ਵਧੀਆ ਤਕਨੀਕ ਨਾਲ ਜੋੜ ਕੇ ਅੱਗੇ ਲਿਜਾਇਆ ਜਾਂਦਾ ਤਾਂ ਸ਼ਾਇਦ ਨੌਜਵਾਨ ਵੀ ਖੇਤੀ ਨਾਲ ਜੁੜੇ ਰਹਿੰਦੇ, ਕਿਉਂਕਿ ਜਿਨ੍ਹਾਂ ਮੁਲਕਾਂ ਦੇ ਵਿੱਚ ਅੱਜ ਪੰਜਾਬੀ ਨੌਜਵਾਨ ਜਾ ਰਹੇ ਹੈ, ਭਾਵੇਂ ਉਹ ਯੂਰਪ ਦੀ ਗੱਲ ਕਰੀਏ, ਇਟਲੀ ਦੇ ਵਿੱਚ ਜਾ ਕੇ ਪੰਜਾਬੀ ਨੌਜਵਾਨਾਂ ਨੇ ਫਾਰਮ ਬਣਾਏ ਹੋਏ ਹੈ, ਪੰਜਾਬ ਦੇ ਲੋਕਾਂ ਨੇ ਪੀਲੀਭੀਤ ਦੇ ਵਿੱਚ ਜਾ ਕੇ ਫਾਰਮ ਆਪਣੇ ਬਣਾਏ ਹੋਏ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਬਹੁਤ ਵੱਡੇ ਵੱਡੇ ਫਾਰਮ ਪੰਜਾਬੀ ਕਿਸਾਨਾਂ ਦੇ ਹੈ, ਕੈਨੇਡਾ ਦੇ ਵਿੱਚ ਉਹ ਬੈਰੀਜ਼ ਦੀ ਖੇਤੀ ਕਰ ਰਹੇ ਹੈ। ਇਸੇ ਤਰੀਕੇ ਨਾਲ ਆਸਟ੍ਰੇਲੀਆ ਦੇ ਵਿੱਚ ਪੰਜਾਬੀਆਂ ਦੇ ਬਹੁਤ ਵੱਡੇ ਫਾਰਮ ਹੈ। ਕਹਿਣ ਤੋਂ ਮਤਲਬ ਇਹ ਹੈ ਕਿ ਉਹ ਪੰਜਾਬ ਦੇ ਹਾਲਾਤ ਅਨੁਸਾਰ ਇੱਥੋਂ ਦੀ ਖੇਤੀ ਵਿੱਚੋਂ ਕੋਈ ਆਰਥਿਕ ਲਾਭ ਨਹੀਂ ਦੇਖ ਰਹੇ, ਇਸੇ ਕਰਕੇ ਉਹ ਪੰਜਾਬ ਦੀ ਖੇਤੀ ਛੱਡਣਾ ਚਾਹੁੰਦੇ ਹੈ। ਤੇ ਜਦੋਂ ਜਿੱਥੇ ਜਾ ਕੇ ਉਹਨਾਂ ਨੂੰ ਲੱਗਦਾ ਕਿ ਖੇਤੀ ਲਾਹੇਵੰਦ ਧੰਦਾ ਹਾਲੇ ਬਣੀ ਹੋਈ ਹੈ, ਉੱਥੇ ਉਹ ਖੇਤੀ ਨਾਲ ਜਾ ਕੇ ਜੁੜਨਾ ਵੀ ਪਸੰਦ ਕਰਦੇ ਹੈ। ਮੈਨੂੰ ਲੱਗਦਾ ਪ੍ਰਮੁੱਖ ਤੌਰ ਤੇ ਇਹੀ ਕਾਰਨ ਮੰਨਿਆ ਜਾ ਸਕਦਾ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਟੂਡੀਓ ਵਿੱਚ ਆ ਕੇ ਸਾਡੇ ਦਰਸ਼ਕਾਂ ਨੂੰ ਜੋ ਅੱਜ ਦੀ ਕਿਸਾਨੀ ਹੈ ਉਸ ਦੇ ਸੰਕਟਾਂ ਬਾਰੇ ਦੱਸਿਆ ਤੇ ਅੱਜ ਦਾ ਜੋ ਕਿਸਾਨ ਹੈ ਇਸ ਸਮੱਸਿਆ ਨਾਲ ਜੂਝ ਰਿਹਾ, ਉਹਨਾਂ ਨੂੰ ਬਾਹਰ ਆਉਣ ਦੀ ਕੋਈ ਨਵੇਂ ਰਸਤੇ ਵੀ ਸਾਨੂੰ ਦੱਸੇ ਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਸਰਕਾਰ, ਵਿਗਿਆਨ ਤੇ ਕਿਸਾਨ ਜੇ ਤਿੰਨੇ ਮਿਲ ਕੇ ਕੰਮ ਕਰਨ ਤਾਂ ਇੱਕ ਵਧੀਆ ਕਿਸਾਨੀ ਦਾ ਭਵਿੱਖ ਹੋ ਸਕਦਾ। ਤੁਹਾਡਾ ਸਟੂਡੀਓ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ। Thank you so much.